ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਵਿੱਢੀ ਹੋਈ, ਲਗਾਤਾਰ ਪੰਜਾਬ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਇਸ ਫਰੀਦਕੋਟ ਪੁਲਿਸ ਵੱਲੋਂ ਕਈ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਚੁੱਕਿਆ ਤੇ ਜਿਹੜਾ ਹੈਗਾ ਬਾਕੀਆਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਅ, ਬੀਤੀ ਕੱਲ੍ਹ ਫਰੀਦਕੋਟ ਦੇ ਪਿੰਡ ਅਰਾਈਆਂ ਵਿੱਚ ਅ, ਆਪਰੇਸ਼ਨ ਕਾਸੋ ਤਹਿਤ ਫਰੀਦਕੋਟ ਪੁਲਿਸ ਵੱਲੋਂ ਰੇਡ ਕੀਤੀ ਗਈ ਸੀ, ਤਾਂ ਇੱਕ ਘਰ ਦੇ ਵਿੱਚ ਅ, ਇੱਕ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਹੈ, ਉਸ ਦੇ ਵਿੱਚ ਗੋਲੀਆਂ ਲੁਕੋਈਆਂ ਸਨ, ਉਹ ਬਰਾਮਦ ਕੀਤੀਆਂ ਗਈਆਂ। ਫਿਲਹਾਲ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੰਜਾਬ ਦਾ ਸਰਕਾਰ ਦਾ ਜੋ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਬਿਲਕੁਲ ਖਾਤਮਾ ਕੀਤਾ ਜਾਵੇਗਾ, ਜਿਸ ਦੇ ਤਹਿਤ ਇਹ ਕਾਰਵਾਈ ਕੀਤੀਆਂ ਜਾ ਰਹੀਆਂ ਨੇ ਤੇ ਫਰੀਦਕੋਟ ਦੇ ਵਿੱਚ ਵੀ ਲਗਾਤਾਰ ਆਏ ਦਿਨ ਹੀ ਕਾਸੋ ਆਪਰੇਸ਼ਨ ਤਹਿਤ ਜਿਹੜੇ ਰੇਡ ਕੀਤੀਆਂ ਜਾ ਰਹੀਆਂ, ਚੈਕਿੰਗ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਰਾਈਆਂ ਵਾਲੇ ਪਿੰਡ ਵਿੱਚ ਕੀਤੀ ਗਈ ਸੀ ਤਾਂ ਉੱਥੋਂ ਅ, ਜਿਹੜੀਆਂ ਹੈਗੀਆਂ ਕੋਈ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਸਬੰਧ ਦੇ ਵਿੱਚ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ, ਤੁਸੀਂ ਸੁਣੋ ਐਸਐਚਓ ਰਜੇਸ਼ ਕੁਮਾਰ ਤੋਂ।
ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅ, ਕਾਸ ਆਪਰੇਸ਼ਨ ਕੀਤਾ ਪਿੰਡ ਅਰਾਈਆਂ ਵਾਲਾ, ਥਾਣਾ ਸਦਰ ਫਰੀਦਕੋਟ ਦੇ ਏਰੀਏ 'ਚ। ਤੇ ਇੱਥੇ ਅਸੀਂ ਜੋ ਸਾਨੂੰ ਸਸਪੈਕਟਡ ਘਰ ਸੀਗੇ, ਜੋ ਕਿ ਸਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਗਾਹੇ ਬਗਾਹੇ ਚੋਰੀ ਛੁਪੇ ਨਸ਼ਾ ਵੇਚ ਸਕਦੇ ਆ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਕੀਤੀ ਹੈਗੀ ਹੈ ਜੀ। ਇੱਥੇ ਇੱਥੇ ਅਸੀਂ ਕੋਈ ਚਾਰ ਪੰਜ ਘਰਾਂ ਦੀ ਸਰਚ ਕੀਤੀ ਹੈ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਜੀ।
ਕਿੰਨੇ ਘਰਾਂ ਦੀ ਸਰਚ ਕੀਤੀ, ਕਿੰਨੇ ਕੁਛ ਰਿਕਵਰੀ ਹੋਈ ਹੈ?
ਅਜੇ ਸਰਚ ਚੱਲ ਰਹੀ ਹੈ, ਰਿਕਵਰੀ ਸਰਚ ਕੰਪਲੀਟ ਨਹੀਂ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਸਰਚ ਕੰਪਲੀਟ ਹੋ ਜਾਏਗੀ, ਤੁਹਾਨੂੰ ਬਿਲਕੁਲ ਸਾਰੀ ਇਤਲਾਹ ਦਿੱਤੀ ਜਾਊਗੀ।
ਅਹ ਰਜੇਸ਼ ਜੀ, ਅੱਜ ਪਹਿਲੇ ਦਿਨ ਤੁਸੀਂ ਅੱਜ ਅਹੁਦਾ ਸੰਭਾਲਿਆ ਐਸਐਚਓ ਐਜ਼ ਏ ਸਦਰ ਵੱਲੋਂ ਤੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਦੇਖਣ ਨੂੰ ਸਾਹਮਣੇ ਆ ਗਈ ਤੁਹਾਡੀ।
ਨਹੀਂ, ਬਿਲਕੁਲ, ਇਹ ਕਾਰਵਾਈ ਤਾਂ ਪਹਿਲਾਂ ਵੀ ਚੱਲਦੀ ਰਹਿੰਦੀ, ਕਿਉਂਕਿ ਸਾਡੇ ਜੋ ਐਸਐਸਪੀ ਸਾਹਿਬ ਨੇ, ਸਾਨੂੰ ਉਹਨਾਂ ਦੀ ਡਾਇਰੈਕਸ਼ਨ ਹੀ ਬੜੀ ਕਲੀਅਰ ਕੱਟ ਹੈ ਕਿ ਨਸ਼ਿਆਂ ਦੇ ਮੈਟਰ ਦੇ ਵਿੱਚ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਔਰ ਜ਼ੀਰੋ ਪਰਸੈਂਟ ਸਾਡੀ ਟੋਲਰੈਂਸ ਹੈ। ਇਸ ਕਰਕੇ ਪਹਿਲਾ ਦਿਨ ਹੋਵੇ ਭਾਵੇਂ ਦੂਸਰਾ ਦਿਨ ਹੋਵੇ, ਤੇ ਡਿਊਟੀ ਪ੍ਰਤੀ ਅਸੀਂ ਬੜੇ ਇਮਾਨਦਾਰ ਹਾਂ ਔਰ ਨੌਕਰੀ ਅਸੀਂ ਬੜੀ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾ ਰੱਖੀ ਹੈ, ਉਸ ਨੂੰ ਅਸੀਂ ਬੜੀ ਠੋਕ ਵਜਾ ਕੇ ਕਰ ਰਹੇ ਹਾਂ।
ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਕਿਹਾ ਵੀ ਰਾ- ਪਿੰਡ ਰਾਈਆਂ ਦੇ ਵਿੱਚ ਕੰਟਰੋਲ ਹੋ ਚੁੱਕਿਆ, ਤਾਂ ਹਜੇ ਵੀ ਜੇਕਰ ਕਿਤੇ ਨਾ ਕਿਤੇ ਜਿਹੜੇ ਕੋਈ ਨਾ ਕੋਈ ਸਮਗਲਰ ਹੈਗੇ ਆ, ਹਜੇ ਵੀ ਜਿਹੜਾ ਨਸ਼ਾ ਤਸਕਰ ਹੈਗੇ ਆ, ਕੋਈ ਚੇਤਾਵਨੀ ਉਹਨਾਂ ਨੂੰ, ਕੋਈ ਤੁਹਾਡੇ ਵੱਲੋਂ ਮੈਸੇਜ?
ਹਾਂਜੀ, ਹਾਂਜੀ, ਬਿਲਕੁਲ, ਉਹਨਾਂ ਨੂੰ ਚੇਤਾਵਨੀ ਹੈਗੀ ਕਿ ਉਹ ਜਿਵੇਂ ਕਹਾਵਤ ਬਣੀ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊਗੀ, ਇਹ ਜੋ ਨਸ਼ਾ ਵੇਚਣ ਵਾਲੇ ਆ ਕਦੋਂ ਤੱਕ ਸਾਡੇ ਪੰਜੇ ਤੋਂ ਭੱਜ ਲੈਣਗੇ? ਕਾਨੂੰਨ ਦਾ ਪੰਜਾ ਇਹਨਾਂ ਨੂੰ ਫੜ ਹੀ ਲਊਗਾ ਅਖੀਰਕਾਰ।